ਅਸਾਂ ਤੇ ਪੈਸਾ ਲੈ ਕੇ ਤੇ ਗੰਡੋਏ ਤੁਹਾਡੇ ਦੇ ਜਾਣੇ ਆ, ਪਰ ਫਾਇਦਾ ਕੋਈ ਨਹੀਂ, ਉਹ 'ਚ ਬਦਨਾਮੀ ਜ਼ਿਆਦਾ ਹੁੰਦੀ ਆ। ਪੈਸਾ ਬਣਦਾ ਬੜਾ ਮੁਸ਼ਕਲ ਆ ਤੇ ਪੈਸੇ ਵਾਸਤੇ ਹੀ ਜਿਹੜਾ ਵਾ ਕਿਸਾਨ ਨੇ ਕੰਮ ਚਾਲੂ ਕਰਨਾ ਵਾ। ਦਾ ਇੱਕ ਕਿਸਾਨ ਦੀ ਇਹੋ ਜਿਹੀ ਲਾਹੇਵੰਦ ਚੀਜ਼ ਬਣਦਾ ਵਾ, ਸੱਜੀ ਬਾਂਹ ਦਾ ਕੰਮ ਕਰਦਾ ਵਾ ਕਿ ਜਦੋਂ ਕਿਸਾਨ ਨੇ ਚਾਹੇ ਕਣਕ ਚਾਹੇ ਝੋਨਾ ਪਾਲਣਾ ਜੀ, ਉਹਨੂੰ ਰੇਹਾਂ ਸਪਰੇਆਂ ਪਾਉਣ ਵਾਸਤੇ ਕਿਸਾਨ ਨੂੰ ਹੁੰਦੀ ਆ ਪੈਸੇ ਦੀ ਜ਼ਰੂਰਤ। ਫਿਰ ਹਰ ਇੱਕ ਕਿਸਾਨ ਦੇ ਕੋਲ ਜਿਹੜਾ ਵਾ ਕਿ ਬੈਂਕ ਬੈਲੈਂਸ ਨਹੀਂ ਪਿਆ ਹੁੰਦਾ, ਜੋ ਮਹਿੰਗਾਈ ਆ, ਮਹਿੰਗਾਈ ਨੇ ਲੱਕ ਤੋੜ ਕੇ ਰੱਖਿਆ ਪਿਆ ਵਾ। ਇੱਕ ਨਾਲੇ ਇਹ ਆ ਕਿ ਇੱਕ ਘੱਟ ਪੈਸਿਆਂ ਨਾਲ ਚਾਲੂ ਹੁੰਦਾ, ਇਹ ਸਿਰਫ ਵੀਰ ਜੀ ਆਪਾਂ ਛੇ ਹਜ਼ਾਰ ਨਾਲ ਚਾਲੂ ਕਰ ਸਕਦੇ ਕੰਮ। ਦੂਜੇ ਜਿਹੜੇ ਕੰਮ ਆ ਉਹ ਜਿਹੜੇ ਆ ਘੱਟੋ ਘੱਟ ਚਾਰ ਪੰਜ ਲੱਖ ਲਾ ਕੇ ਆਪਾਂ ਚਾਲੂ ਕਰਾਂਗੇ। ਕਿ ਪਹਿਲੇ ਸਾਲ ਹੱਟੀ ਤੇ ਚੱਟੀ ਸੱਚ, ਫੇਰ ਹੱਟੀ ਫੇਰ ਖੱਟੀ, ਹੁਣ ਸਾਨੂੰ ਜਿਹੜਾ ਵਾ ਕਿ ਮਹਾਰਾਜ ਦੀ ਕਿਰਪਾ ਨਾਲ ਨਜ਼ਾਰੇ ਬੱਝੇ ਪਏ ਆ। ਅਸੀਂ ਜਿਹੜਾ ਵਾ ਕਿ ਇੱਥੇ ਸੌ ਰੁਪਏ ਬੂਟਾ ਜਿਹੜਾ ਵਾ ਕਿ ਇਹ ਦੇ ਰਹੇ ਆ, ਇੱਕ ਫੁੱਟ ਦੀ ਇਹਦੀ ਹਾਈਟ ਤਿੱਕਰ ਕਰਕੇ। ਨਾਲ ਅਸੀਂ ਜਿਹੜਾ ਵਾ ਕਿ ਪਿੰਕ ਕਲਰ ਦਾ ਆਪਣੇ ਕੋਲੇ ਡਰਾਈਕਨ ਫੂਡ ਆ, ਉਹਦੀਆਂ ਕਲਮਾਂ ਆਪਾਂ ਦੇ ਰਹੇ ਆ। ਆਪਾਂ ਵਿਆਹ ਸ਼ਾਦੀਆਂ 'ਚ ਜਾਂਦੇ ਆ ਤੇ ਉਦੋਂ ਖਾਂਦੇ ਆ ਤੇ ਇਹ 'ਚ ਵਿਟਾਮਿਨ ਬਹੁਤ ਜ਼ਿਆਦਾ ਆ ਜੀ। ਜਿੰਨੇ ਆਪਾਂ ਨੂੰ ਜ਼ਰੂਰਤ ਆ ਨਾ ਜੀ ਹੋਣੇ ਚਾਹੀਦੇ ਆ, ਉਨੇ ਹੀ ਇਹਦੇ ਵਿੱਚ ਜਿਹੜੇ ਆ ਕਿ ਉਹ ਵਿਟਾਮਿਨ ਜਦੋਂ ਇਹਨੂੰ ਫਲ ਲੱਗਦਾ ਵਾ। ਹੁਣ ਕਿਸਾਨ ਮੇਲੇ ਲੱਗਦੇ ਆ ਜੀ ਤੇ ਕਿਸਾਨਾਂ ਨੂੰ ਉੱਥੇ ਜਾਣਾ ਚਾਹੀਦਾ ਵਾ, ਕਿਉਂਕਿ ਜੇ ਆਪਾਂ ਖੇਤੀ ਦਾ ਕੰਮ ਕਰਦੇ ਆ ਤੇ ਆਪਾਂ ਨੂੰ ਖੇਤੀ ਨਾਲ ਸੰਬੰਧਿਤ ਹੀ ਜਾਣਕਾਰੀ ਵੱਧ ਤੋਂ ਵੱਧ ਇਕੱਠੀ ਕਰਨੀ ਚਾਹੀਦੀ ਆ। ਕਿਉਂਕਿ ਖੇ ਜਿਹੜੀ ਖੇਤੀ ਆ ਨਾ ਜੀ, ਖੇਤੀ ਨੂੰ ਤੁਸੀਂ ਸਾਇੰਸ ਦੀ ਤਰ੍ਹਾਂ ਕਰੋ। ਖੇਤੀ ਨੂੰ ਤੁਸੀਂ ਇੱਕ ਫਟੀਕ ਨਾ ਸਮਝੋ ਵੀ ਬਸ ਸਵੇਰੇ ਗਏ ਤੇ ਸਪਰੇਅ ਕਰ ਆਏ, ਖਾਦ ਪਾਏ, ਬੀਜ ਆਏ, ਛੇ ਮਹੀਨੇ ਬਾਅਦ ਵੱਢ ਲਈ ਨਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ asliyat channel ਤੇ ਮੈਂ ਹਾਂ ਵਿਸ਼ਾਲ। ਅਕਸਰ ਹੀ ਪੰਜਾਬ ਸਰਕਾਰ ਤੇ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਲੋਕਾਂ ਨੂੰ ਸਹਾਇਕ ਧੰਦਿਆਂ ਦੇ ਪ੍ਰਤੀ ਜਾਗਰੂਕ ਕਰਨ ਵਾਸਤੇ ਸਮੇਂ-ਸਮੇਂ ਤੇ ਕੈਂਪ ਲਗਾਏ ਜਾ ਰਹੇ ਹਨ ਅਤੇ ਲਗਾਏ ਵੀ ਜਾਂਦੇ ਹਨ। ਉਹਨਾਂ ਕੈਂਪਾਂ ਤੋਂ ਸੇਧ ਲੈ ਕੇ ਕਈ ਕਿਸਾਨ ਵੀਰ ਅੱਗੇ ਵਧ ਰਹੇ ਹਨ। ਅੱਜ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ ਅਗਾਂਹਵਧੂ ਕਿਸਾਨ ਦੇ ਨਾਲ, ਜਿਸ ਦੇ ਵੱਲੋਂ ਸਹਾਇਕ ਧੰਦੇ ਵਜੋਂ ਗੰਡੋਏ ਪਾਲਣ ਦਾ ਕੰਮ ਕੀਤਾ ਗਿਆ ਅਤੇ ਅੱਜ ਮੁਨਾਫਾ ਕਮਾ ਰਿਹਾ ਅਤੇ ਹੋਰ ਕਿਸਾਨ ਵੀਰਾਂ ਵਾਸਤੇ ਪ੍ਰੇਰਨਾਦਾਇਕ ਬਣਿਆ ਹੋਇਆ ਹੈ। ਗੱਲਬਾਤ ਕਰਦੇ ਵੀਰ ਨਾਲ, ਕਦੋਂ ਦਾ ਇਸ ਸਹਾਇਕ ਧੰਦੇ ਨਾਲ ਜੁੜਿਆ, ਕਿੰਨਾ ਮੁਨਾਫਾ ਹੈ ਤੇ ਕਿਹੜੇ-ਕਿਹੜੇ ਹੋਰ ਕੰਮ ਇਹ ਵੀਰ ਸਹਾਇਕ ਧੰਦੇ ਨਾਲ ਕਰ ਰਿਹਾ। ਵੀਰ ਜੀ, ਸਵਾਗਤ ਕਰਦੇ ਹਾਂ ਚੈਨਲ ਤੇ।
ਬਹੁਤ ਬਹੁਤ ਤੁਹਾਡਾ ਵੀ ਧੰਨਵਾਦ ਜੀ, ਤੁਸੀਂ ਜਿਹੜਾ ਆਪਣਾ ਕੀਮਤੀ ਟਾਈਮ ਕੱਢ ਕੇ ਸਾਡੇ ਕੋਲ ਆਏ। ਤੇ ਇਹ ਇੱਕ ਪੱਤਰਕਾਰੀ ਦਾ ਜਿਹੜਾ ਵਾ ਬਹੁਤ ਹੀ ਵਧੀਆ ਨਿਖਾਰ ਵਾਲਾ ਕੰਮ ਆ ਤੇ ਇੱਕ ਇਹ ਜ਼ਿੰਮੇਵਾਰੀ ਬਣਦੀ ਆ ਪੱਤਰਕਾਰਾਂ ਦੀ। ਉੱਦਾਂ ਪੱਤਰਕਾਰ ਤੇ ਬਹੁਤ ਆ, ਪਰ ਤੁਸੀਂ ਦੂਸਰੀ ਵਾਰ ਮੇਰੇ ਤੋਂ ਆਏ ਜੇ। ਚਲੋ ਕਈਆਂ ਭੈਣ ਭਰਾਵਾਂ ਨੇ ਜਿਹੜੀਆਂ ਪਹਿਲਾਂ ਪੱਤਰਕਾਰਾਂ ਨੇ ਵੀਡੀਓ ਬਣਾ ਕੇ ਮੇਰੇ ਤੋਂ ਖੜੀਆਂ, ਉੱਚੋਂ ਲੋਕਾਂ ਨੇ ਵੇਖ ਕੇ ਮੈਨੂੰ ਫੋਨ ਕੀਤਾ, ਲੋਕ ਕੰਮ ਚਾਲੂ ਕਰ ਰਹੇ, ਬੜੀ ਮਨ ਨੂੰ ਖੁਸ਼ੀ ਆਉਂਦੀ ਹੈ ਜਦੋਂ ਆਪਾਂ ਨੂੰ ਰਿਜ਼ਲਟ ਮਿਲਦਾ। ਜਦੋਂ ਤੁਸੀਂ ਪਿਛਲੀ ਵਾਰ ਆਏ ਸੀ, ਸਾਡਾ ਪੂਰਾ ਫਾਰਮ ਜਿਹੜਾ ਵਾ ਕਿ ਬੈੱਡਾਂ ਦੇ ਨਾਲ ਭਰਿਆ ਪਿਆ ਸੀ। ਹੁਣ ਇੱਕ ਗਰਮੀ ਬੜੀ ਆ ਤੇ ਜਿਹੜਾ ਲੋਕਾਂ ਨੇ ਸਾਡੇ ਕੋਲੋਂ ਖਾਦ ਬਹੁਤ ਜ਼ਿਆਦਾ ਭਾਰੀ ਗਿਣਤੀ ਦੇ ਵਿੱਚ ਜਿਹੜਾ ਆਰਡਰ ਕਰਕੇ ਖੜੀ ਆ ਔਰ ਨਾਲ ਗੰਡੋਏ।
ਹੁਣ ਗਰਮੀ ਜ਼ਿਆਦਾ ਹੋਣ ਕਰਕੇ ਗਡੋਏ ਸਾਰਿਆਂ ਹੀ ਫਾਰਮਾਂ ਦੇ ਜਿਹੜੇ ਆ ਕਾਫੀ ਜ਼ਿਆਦਾ ਵੀ ਮਟੈਟੀ ਆਈ ਆ, ਕਿਉਂਕਿ ਗਰਮੀ ਬੜੀ ਸੀ ਤੇ ਇਸ ਕਰਕੇ ਜਿਹੜਾ ਵਾ ਕਿ ਸਾਡੇ ਕੋਲ ਵੀ ਬਹੁਤ ਆਰਡਰ ਆ, ਪਰ ਅਸੀਂ ਬੇਨਤੀ ਕਰ ਰਹੇ ਹਾਂ ਕਿ ਅਜੇ ਬਈ ਤੁਸੀਂ ਆਹ ਵੀਹ ਕੁ ਦਿਨ ਹੋਰ ਰੁਕ ਜਾਓ, ਫੇਰ ਤੁਸੀਂ ਜਿਹੜਾ ਵਾ ਕਿ ਪਾਓ, ਨਾਲੇ ਗੋਹਾ ਜਿਹੜਾ ਹੋਰ ਠੰਡਾ ਹੋ ਜਾਊਗਾ। ਆਪਾਂ ਰਿਸਕ ਵਾਲਾ ਨਾ ਕੰਮ ਲਈਏ, ਕਿਉਂਕਿ ਅਸਾਂ ਤੇ ਪੈਸਾ ਲੈ ਕੇ ਤੇ ਗਡੋਏ ਤੁਹਾਡੇ ਦੇ ਜਾਣੇ ਆ, ਪਰ ਫਾਇਦਾ ਕੋਈ ਨਹੀਂ, ਉਹ 'ਚ ਬਦਨਾਮੀ ਜ਼ਿਆਦਾ ਹੁੰਦੀ ਆ, ਪੈਸਾ ਬਣਦਾ ਬੜਾ ਮੁਸ਼ਕਲ ਆ ਤੇ ਪੈਸੇ ਵਾਸਤੇ ਹੀ ਜਿਹੜਾ ਵਾ ਕਿਸਾਨ ਨੇ ਕੰਮ ਚਾਲੂ ਕਰਨਾ ਵਾ। ਬਾਕੀ ਰਹੀ ਗੱਲ ਜੀ ਸਾਡੇ ਕੰਮ ਦੀ, ਇਹ ਆ ਜਾਂਦਾ ਜੀ ਸਹਾਇਕ ਧੰਦਿਆਂ ਦੇ ਵਿੱਚ। ਸਹਾਇਕ ਧੰਦਾ ਇੱਕ ਕਿਸਾਨ ਦੀ ਇਹੋ ਜਿਹੀ ਲਾਹੇਵੰਦ ਚੀਜ਼ ਬਣਦਾ ਵਾ, ਸੱਜੀ ਬਾਂਹ ਦਾ ਕੰਮ ਕਰਦਾ ਵਾ ਕਿ ਜਦੋਂ ਕਿਸਾਨ ਨੇ ਚਾਹੇ ਕਣਕ ਚਾਹੇ ਝੋਨਾ ਪਾਲਣਾ ਜੀ, ਉਹਨੂੰ ਰੇਹਾਂ ਸਪਰੇਆਂ ਪਾਉਣ ਵਾਸਤੇ ਕਿਸਾਨ ਨੂੰ ਹੁੰਦੀ ਆ ਪੈਸੇ ਦੀ ਜ਼ਰੂਰਤ। ਫਿਰ ਹਰ ਇੱਕ ਕਿਸਾਨ ਦੇ ਕੋਲ ਜਿਹੜਾ ਵਾ ਕਿ ਬੈਂਕ ਬੈਲੈਂਸ ਨਹੀਂ ਪਿਆ ਹੁੰਦਾ, ਜੋ ਮਹਿੰਗਾਈ ਆ, ਮਹਿੰਗਾਈ ਨੇ ਲੱਕ ਤੋੜ ਕੇ ਰੱਖਿਆ ਪਿਆ ਵਾ। ਉਸ ਤੋਂ ਬਾਅਦ 'ਚ ਕੀ ਕਰਦਾ, ਉਹ ਆੜ੍ਹਤੀਏ ਤੋਂ ਲਿਆਉਂਦਾ ਵਾ, ਚਾਹੇ ਫਿਰ ਉਹ ਬੈਂਕ ਲੋਨ ਵਗੈਰਾ ਲੈਂਦਾ, ਉਹ ਮਹਿੰਗਾ ਬੜਾ ਕੰਮ ਪੈਂਦਾ। ਉਸ ਤੋਂ ਹੀ ਜਿਹੜਾ ਵਾ ਕਿ ਮੀਟਰ ਚੱਲਣਾ ਵਿਆਜ ਦਾ ਚਾਲੂ ਹੋ ਜਾਂਦਾ। ਇਹ ਸਹਾਇਕ ਧੰਦੇ ਇੱਕ ਇਹੋ ਜਿਹੀ ਚੀਜ਼ ਆ, ਸਹਾਇਕ ਧੰਦਾ ਇਕੱਲਾ ਇਹ ਨਹੀਂ ਵੀ ਤੁਸੀਂ ਗੜੋਇਆਂ ਦਾ ਹੀ ਕਰੋ ਜਾਂ ਵਰਮੀ ਕੰਪੋਸਟ ਦਾ, ਇਹਦੇ ਵਿੱਚ ਤੁਸੀਂ ਮੱਛੀ ਪਾਲਣ, ਸੂਰ ਪਾਲਣ, ਮੁਰਗੀ ਦਾ ਚਾਹੇ ਆ ਬੱਕਰੀ ਪਾਲਣ ਦਾ ਬਹੁਤ ਵਧੀਆ ਧੰਦਾ ਵਾ। ਤੁਸੀਂ ਇਹੋ ਜਿਹੇ ਧੰਦੇ ਕਰ ਸਕਦੇ ਜੇ ਜਿਹੜੇ ਤੁਹਾਡੀ ਸ਼ਮਤਾ ਕਰਨ ਦੀ। ਦੂਜਾ ਚੱਕਰ ਇੱਕ ਇਹ ਆ ਕਿ ਇਹ ਤੁਹਾਨੂੰ ਜਲਦੀ ਤੋਂ ਜਲਦੀ ਜਿਹੜਾ ਵਰਮੀ ਕੰਪੋਸਟ ਦਾ ਕੰਮ ਆ, ਇਹ 'ਚ ਪੈਸਾ ਆਉਣਾ ਹੋ ਜਾਂਦਾ ਵਾ। ਇੱਕ ਨਾਲੇ ਇਹ ਆ ਕਿ ਇਹ ਘੱਟ ਪੈਸਿਆਂ ਨਾਲ ਚਾਲੂ ਹੁੰਦਾ, ਇਹ ਸਿਰਫ ਵੀਰ ਜੀ ਆਪਾਂ ਛੇ ਹਜ਼ਾਰ ਨਾਲ ਚਾਲੂ ਕਰ ਸਕਦੇ ਕੰਮ। ਦੂਜੇ ਜਿਹੜੇ ਕੰਮ ਆ ਉਹ ਜਿਹੜੇ ਆ ਘੱਟੋ ਘੱਟ ਚਾਰ ਪੰਜ ਲੱਖ ਲਾ ਕੇ ਆਪਾਂ ਚਾਲੂ ਕਰਾਂਗੇ, ਉਹਦੇ ਨਾਲੋਂ ਇਹ ਘੱਟ ਪੈਸੇ ਚਾਲੂ ਹੁੰਦਾ ਕੰਮ, ਇੱਕ ਹੀ ਲਾਹੇਵੰਦ ਧੰਦਾ ਵਾ।
ਕਿੰਨੇ ਸਮੇਂ ਤੋਂ ਕੰਮ ਕਰ ਰਹੇ ਹੋ?
ਇਹਦੀ ਆਪਾਂ ਨੂੰ ਤੀਸਰਾ ਸਾਲ ਹੋ ਗਿਆ ਵਾ। ਜਿਵੇਂ ਆਂਦੇ ਆ ਨਾ ਕਿ ਪਹਿਲੇ ਸਾਲ ਹੱਟੀ ਤੇ ਚੱਟੀ ਸੱਚ, ਫੇਰ ਹੱਟੀ ਫੇਰ ਖੱਟੀ, ਹੁਣ ਸਾਨੂੰ ਜਿਹੜਾ ਵਾ ਕਿ ਮਹਾਰਾਜ ਦੀ ਕਿਰਪਾ ਨਾਲ ਨਜ਼ਾਰੇ ਬੱਝੇ ਪਏ ਆ, ਸਾਡੇ ਕੋਲੋਂ ਮਾਲ ਨਹੀਂ ਪੂਰਾ ਹੋ ਰਿਹਾ ਹੁਣ।
ਕਿੰਨਾ ਕਿੰਨਾ ਕੁ ਪ੍ਰੋਫਿਟ ਹੋ ਜਾਂਦਾ ਸਾਲ
ਪ੍ਰੋਫਿਟ ਜਿਹੜੀ ਔਸਤ ਆ ਸਾਡੀ ਪਲੱਸ ਸੱਠ ਹਜ਼ਾਰ ਤੋਂ ਪਲੱਸ ਆ ਜੀ ਪਰ ਮੰਥ।
Per month?
ਹਾਂਜੀ
ਗੰਡੋਏ ਪਾਲਦੇ ਹੋ, ਹੋਰ ਕੀ ਕੀ ਨਾਲ?
ਜੀ। ਤੇ ਗਡੋਏ ਪਾਲਦੇ ਆ ਜੀ। ਹੋਰ ਅਸੀਂ ਹੁਣ ਇੱਕ ਜਿਹੜਾ ਜਗ੍ਹਾ ਵਿਹਲੀ ਆ ਤੇ ਆਪਾਂ ਇਹਦੇ 'ਚ ਚੰਗੀ ਚੀਜ਼ ਹੋਰ ਪਾਈਏ। ਹੁਣ ਅਸੀਂ ਇੱਕ ਤੇ ਆ ਜੀ ਪਪੀਤਾ ਰੈੱਡ ਲੈਡੀ ਸੱਤ ਸੌ ਛਿਆਸੀ ਤਿਆਰ ਕਰ ਰਹੇ ਆ, ਜਿਹੜਾ ਕਿ ਬਹੁਤ ਹੀ ਜੇ ਆਪਾਂ ਲਾਂਭੋ ਮੰਗਾਉਂਦੇ ਆ ਤੇ ਪੰਜਾਬ 'ਚ ਘੱਟ ਤਿਆਰ ਹੁੰਦਾ, ਬਹੁਤ ਮਹਿੰਗਾ ਮਿਲਦਾ ਵਾ। ਤੇ ਅਸੀਂ ਜਿਹੜਾ ਵਾ ਕਿ ਇੱਥੇ ਸੌ ਰੁਪਏ ਬੂਟਾ ਜਿਹੜਾ ਵਾ ਕਿ ਇਹ ਦੇ ਰਹੇ ਆ, ਇੱਕ ਫੁੱਟ ਦੀ ਇਹਦੀ ਹਾਈਟ ਤਿੱਕਰ ਕਰਕੇ। ਨਾਲ ਅਸੀਂ ਜਿਹੜਾ ਵਾ ਕਿ ਪਿੰਕ ਕਲਰ ਦਾ ਆਪਣੇ ਕੋਲੇ ਡਰਾਈਕਨ ਫੂਡ ਆ, ਉਹਦੀਆਂ ਕਲਮਾਂ ਆਪਾਂ ਦੇ ਰਹੇ ਆ। ਤੇ ਕੰਮ ਤੇ ਵੀਰ ਜੀ ਜਿੰਨੇ ਅੱਜ ਕੱਲ੍ਹ ਤੁਹਾਡੇ ਤੋਂ ਟਾਈਮ ਘੱਟ ਆ, ਤੁਸੀਂ ਜਿੰਨਾ ਕੰਮ ਕਰ ਸਕਦੇ ਜੇ ਵੱਧ ਤੋਂ ਵੱਧ ਕਰੋ ਤੇ ਪੈਸਾ ਫੇਰ ਹੀ ਤੁਹਾਡਾ ਬਣੂਗਾ ਤੇ ਜ਼ਿੰਦਗੀ ਖੁਸ਼ਹਾਲ ਰਹੂਗੀ।
ਡਰੈਗਨ ਫਰੂਟ ਜਿਹੜਾ ਫਰੂਟ ਹੁੰਦਾ, ਰੁੱਖ ਵੀ ਤਿਆਰ ਕਰ ਰਹੇ ਪਏ ਹੋ?
ਹਾਂਜੀ ਹਾਂਜੀ, ਉਹਦੇ ਵੀ ਆਪਾਂ ਆਪ ਵੀ ਬੂਟੇ ਤਿਆਰ ਕਰ ਰਹੇ ਹਾਂ, ਫਾਰਮ ਦੇ ਘੇਰੇ ਘੇਰੇ ਆਪਾਂ ਲਾਏ ਆ ਤੇ ਜਿੰਨਾ ਹੋਰ ਵੀ ਜਗ੍ਹਾ 'ਚ ਆਪਾਂ ਨੂੰ ਟਾਈਮ ਲੱਗਾ ਤੇ ਇਹ ਵੀ ਆਪਾਂ ਲਾਵਾਂਗੇ। ਨਾਲ ਆਪਾਂ ਜਿਹੜੀ ਕਲਮਾਂ ਕਰਕੇ ਤਿਆਰ ਕਰਕੇ ਦੇ ਰਹੇ ਹਾਂ, ਉਹ 'ਚ ਵੀ ਕਮਾਈ ਕਰ ਰਹੇ ਹਾਂ ਆਪਾਂ।
ਉਹ ਕਿੱਥੇ ਉਹ ਕਲਮਾਂ ਤਿਆਰ ਕਰ ਰਹੇ ਹੋ, ਵਿਖਾ ਸਕਦੇ ਹੋ ਜੀ?
ਹਾਂਜੀ, ਉਹਦੀ ਇਹ ਆ ਜਿਹੜਾ ਇਦਾਂ ਜਿੰਨੇ ਜਿੰਨਾ ਆਰਡਰ ਹੁੰਦਾ ਵਾ, ਮੁੜ ਕੇ ਉਨੀ ਉਨੀ ਆਪਾਂ ਦੇ ਸਕਦੇ ਆ।
ਅੱਛਾ ਜੀ।
ਇਹ ਜਿੱਦਾਂ ਆਪਣੇ ਪਹਿਲਾਂ ਕਹਿੰਦੇ ਨਾ ਛਿੱਤਰ ਪੁੱਠ ਇੱਕ ਆਉਂਦੀ ਸੀ, ਇਹ ਉੱਥੋਂ ਹੀ ਲਾਗ ਲਾ ਕੇ ਉਹਨਾਂ ਬਣਾਈ ਆ।
ਹੂੰ ਹੂੰ ਹੂੰ।
ਇਹਨੂੰ ਪਿੰਕ ਕਲਰ ਦਾ ਜਿਹੜਾ ਵਾ ਕਿ ਲੱਗਣਾ ਵਾ, ਤੇ ਇਹ ਬਸ ਐਦਾਂ ਹੀ ਤਿਆਰ ਹੋ ਜਾਂਦੀ ਹੈ ਜੀ ਇਹ।
ਅੱਛਾ, ਇਹ ਇਹ ਉਹਦਾ ਅ, ਰੁੱਖ ਹੈਗਾ ਕਿ?
ਹਾਂਜੀ ਹਾਂਜੀ, ਇਹ ਡਰੈਗਨ ਫਰੂਟ ਦਾ ਜਿਹੜਾ ਹੈਗਾ ਕਿ ਇਹੀ ਰੁੱਖ ਬਣ ਜਾਣਾ ਵਾ। ਇਹਨੂੰ ਲਾਉਣਾ ਵਲੇ ਦੇ ਨਾਲ ਅਤੇ ਮੁੜ ਕੇ ਹੌਲੀ ਹੌਲੀ ਇਹਨੂੰ ਸਾਈਡ ਦੇ ਸਪੋਰਟ ਦੇਈ ਜਾਣੀ ਆ ਤੇ ਇਹਨੂੰ ਪਿੰਕ ਕਲਰ ਦਾ ਲੱਗ ਜਾਣਾ। ਆਪਾਂ ਵਿਆਹ ਸ਼ਾਦੀਆਂ 'ਚ ਜਾਂਦੇ ਆ ਤੇ ਉਦੋਂ ਖਾਂਦੇ ਆ, ਤੇ ਇਹ 'ਚ ਵਿਟਾਮਿਨ ਬਹੁਤ ਜ਼ਿਆਦਾ ਆ ਜੀ।
ਹੂੰ।
ਜਿੰਨੇ ਆਪਾਂ ਨੂੰ ਜ਼ਰੂਰਤ ਆ ਨਾ ਜੀ ਹੋਣੇ ਚਾਹੀਦੇ ਆ, ਉਨੇ ਹੀ ਇਹਦੇ ਵਿੱਚ ਜਿਹੜੇ ਆ ਕਿ ਉਹ ਵਿਟਾਮਿਨ ਜਦੋਂ ਇਹਨੂੰ ਫਲ ਲੱਗਦਾ ਵਾ।
ਇਹ ਇਹ ਕਿੰਨੇ ਕੁ ਕਿੰਨੇ ਕੁ ਦਾ ਸੇਲ ਕਰਦੇ ਪਏ ਹੋ ਤੁਸੀਂ?
ਇਹਦੀ ਅਸੀਂ ਸੌ ਰੁਪਏ ਦਾ ਦੇ ਰਹੇ ਹਾਂ। ਜਦੋਂ ਅਸੀਂ ਲਾਇਆ ਸੀ ਸਾਨੂੰ ਜਿਹੜਾ ਕਿ ਦੋ ਸੌ ਰੁਪਏ ਕਲਮ ਮਿਲੀ ਸੀ ਜਿਹੜੀ ਪਿੰਕ ਕਲਰ ਵਾਲੀ ਆ। ਦੂਜੀ ਜਿਹੜੀ ਵਰਨਾ ਉਹ ਘੱਟ ਰੇਟ ਤੇ ਆ, ਪਰ ਪਿੰਕ ਵਾਲਾ ਜਿਹੜਾ ਵਾ ਮਹਿੰਗੀ ਆ, ਤੇ ਅਸੀਂ ਇਹਨੂੰ ਸੌ ਰੁਪਏ ਦੇ ਰਹੇ ਹਾਂ।
ਤੁਸੀਂ ਸੌ ਰੁਪਏ ਪਰ ਰੁੱਖ ਦੇ ਰਹੇ ਹੋ, ਬੂਟਾ ਦੇ ਰਹੇ ਹੋ।
ਹਾਂ, ਅਸੀਂ ਸੌ ਰੁਪਏ ਪਰ ਕਲਮ ਜਿਹੜੀ ਹੈ ਜੀ ਇਹ ਦੇ ਰਹੇ ਹਾਂ, ਬੂਟਾ ਦੇ ਰਹੇ ਹਾਂ।
ਇਸ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਤੁਸੀਂ ਰੁੱਖ ਵਗੈਰਾ ਜਾਂ ਕੋਈ ਸਹਾਇਕ ਧੰਦਿਆਂ ਵਜੋਂ ਕੋਈ?
ਹੋਰ ਬਾਕੀ ਜੀ ਅਸੀਂ ਹੁਣ ਪਨੀਰੀਆਂ ਚਾਲੂ ਕਰ ਰਹੇ ਹਾਂ, ਗਾਂਹ ਗੋਭੀ ਲੱਗਣੀ ਆ, ਗੋਭੀ ਦੀ ਪਨੀਰੀ, ਜਿੱਦਾਂ ਮਿਰਚਾਂ ਦੀ ਪਨੀਰੀ, ਇਹੋ ਜਿਹਾ ਕਿ ਕਿਸਾਨਾਂ ਨੂੰ ਜਿਹੜਾ ਵਾ ਕਿ ਚੰਗੀ ਕੁਆਲਿਟੀ ਦੀ ਚੀਜ਼ ਆਪਾਂ ਇੱਥੇ ਜਿਹੜੀ ਹੈ ਤਿਆਰ ਕਰਕੇ ਦਈਏ।
ਇੱਕ ਜਿਸ ਤਰ੍ਹਾਂ ਮੈਂ ਦੇਖ ਰਿਹਾ ਸੀ ਅ, ਗੰਡੋਇਆ ਦੇ ਵਿੱਚ ਇੱਕ ਪਾਣੀ ਜਿਹਾ ਵੀ ਨਿਕਲਦਾ, ਉਹ ਕੀ ਹੈਗਾ ਜੀ?
ਉਹ ਜੀ ਹੈਗੀ ਆ ਵਰਮੀ ਵਾਸ ਉਹਨੂੰ ਕਿਹਾ ਜਾਂਦਾ ਵਾ। ਉਹ ਆਪਾਂ ਜਿੱਦਾਂ ਕੀਟਨਾਸ਼ਕ ਵਰਤਦੇ ਆ ਨਾ, ਕੀਟਨਾਸ਼ਕ ਤੇ ਇੱਕ ਜ਼ਹਿਰ ਆ ਜੀ, ਉਹਨੇ ਫਸਲ ਦੇ ਜਿਹੜੇ ਆ ਕਿ ਨਾਲ ਕੀੜੇ ਮਕੌੜੇ ਮਾਰਨੇ, ਨਾਲ ਉਹਨੂੰ ਸੱਜਣ ਕੀੜੇ ਮਕੌੜੇ ਆਪਣੇ ਮਿੱਤਰ ਕੀੜੇ ਉਹ ਵੀ ਮੁਕਾ ਦੇਣੇ, ਨਾਲ ਜ਼ਹਿਰ ਆ ਜਾਣਾ। ਅੱਜ ਕੱਲ੍ਹ ਕੈਂਸਰ ਦਾ ਵੀਰ ਜੀ ਬਹੁਤ ਬੋਲਬਾਲਾ ਹੋ ਰਿਹਾ ਵਾ, ਐਨੀ ਕੈਂਸਰ ਲੋਕਾਂ ਨੂੰ ਹੋ ਰਹੀ ਆ। ਸਾਡੇ ਖੁਦ ਇੱਕ ਸਾਡੇ ਸਿਸਟਰ ਨੂੰ ਆ, ਹੋਰ ਜਦੋਂ ਉੱਥੇ ਜਾਈਦਾ ਨਾ ਜੀ ਅੰਮ੍ਰਿਤਸਰ ਵਾਲੇ ਹਸਪੀਟਲ ਤੇ ਤਾਂ ਹੀ ਨਿਕਲਦੀਆਂ ਵੇਖ ਕੇ। ਤੇ ਸਰਕਾਰ ਤੇ ਵੀ ਥੋੜ੍ਹਾ ਜਿਹਾ ਸਾਨੂੰ ਗਿਲਾ ਵਾ। ਅਜੇ ਕੱਲ੍ਹ ਪਰਸੋਂ ਹੀ ਰਿਪੋਰਟ ਆਈ ਹੈ, ਤੁਸੀਂ ਦੇਖਿਆ ਹੋਣਾ ਕਿ ਕਿੰਨਾ ਦੁੱਧ ਮਿਲਾਵਟੀ ਆ। ਵੇਖੋ ਜੀ, ਖਾਣ ਪੀਣ 'ਚ ਜੇ ਮਿਲਾਵਟ ਹੋ ਰਹੀ ਆ ਤੇ ਅਸੀਂ ਕਿੱਥੇ ਜਾ ਕੇ ਜੀਵਾਂਗੇ? ਇਸੇ ਕਰਕੇ ਜਿਹੜਾ ਕਿ ਸਾਡਾ ਹਿੰਦੁਸਤਾਨ 'ਚ ਪੰਜਾਬ ਸਾਡਾ ਵੀ ਪਿਛਾਂਹ ਜਾ ਰਿਹਾ ਵਾ ਤੇ ਨਸ਼ਾ ਵਧੀ ਜਾ ਰਿਹਾ ਵਾ ਜੀ। ਤੇ ਇੱਧਰ ਜਿਹੜਾ ਕਿ ਸਰਕਾਰ ਤੇ ਜਿਹੜਾ ਸਾਨੂੰ ਗਿਲਾ ਵਾ ਕਿ ਉਹ ਇੱਧਰ ਵੀ ਧਿਆਨ ਦੇਣਾ ਚਾਹੀਦਾ ਕਰਨ, ਤੇ ਸਹਾਇਕ ਧੰਦਿਆਂ ਨੂੰ ਬਾਕੀ ਸਰਕਾਰ ਸਬਸਿਡੀ ਦੇ ਰਹੀ ਹੈ, ਜਿਹੜੀ ਚੀਜ਼ ਵਧੀਆ ਵਾ। ਹੁਣ ਕਿਸਾਨ ਮੇਲੇ ਲੱਗਦੇ ਆ ਜੀ, ਤੇ ਕਿਸਾਨਾਂ ਨੂੰ ਉੱਥੇ ਜਾਣਾ ਚਾਹੀਦਾ ਵਾ, ਕਿਉਂਕਿ ਜੇ ਆਪਾਂ ਖੇਤੀ ਦਾ ਕੰਮ ਕਰਦੇ ਆ ਤੇ ਆਪਾਂ ਨੂੰ ਖੇਤੀ ਨਾਲ ਸੰਬੰਧਿਤ ਹੀ ਜਾਣਕਾਰੀ ਵੱਧ ਤੋਂ ਵੱਧ ਇਕੱਠੀ ਕਰਨੀ ਚਾਹੀਦੀ ਆ। ਕਿਉਂਕਿ ਖੇ ਜਿਹੜੀ ਖੇਤੀ ਆ ਨਾ ਜੀ, ਖੇਤੀ ਨੂੰ ਤੁਸੀਂ ਸਾਇੰਸ ਦੀ ਤਰ੍ਹਾਂ ਕਰੋ। ਖੇਤੀ ਨੂੰ ਤੁਸੀਂ ਇੱਕ ਫਟੀਕ ਨਾ ਸਮਝੋ ਵੀ ਬਸ ਸਵੇਰੇ ਗਏ ਤੇ ਸਪਰੇਅ ਕਰ ਆਏ, ਖਾਦ ਪਾਏ, ਬੀਜ ਆਏ, ਛੇ ਮਹੀਨੇ ਬਾਅਦ ਵੱਢ ਲਈ। ਨਾ, ਇਹਨੂੰ ਤੁਸੀਂ ਜਿਹੜਾ ਵਾ ਕਿ ਸਾਇੰਸ ਦੀ ਤਰ੍ਹਾਂ ਕਰੋ। ਇਹ 'ਚੋਂ ਬਹੁਤ ਕੁਝ ਆ। ਗੁਰੂ ਨਾਨਕ ਦੇਵ ਜੀ ਨੇ ਵੀ ਆਖਿਆ ਵਾ ਕਿ ਉੱਤਮ ਖੇਤੀ ਵਧਮ ਪਾਰ। ਜਦੋਂ ਆਹ ਕਰੋਨਾ ਆਇਆ ਸੀ, ਬਾਕੀ ਜਿੰਨੇ ਕੰਮ ਸੀ ਸਾਰੇ ਜਿਹੜੇ ਕਿ ਮੂਧਰੇ ਮੂੰਹ ਆਣ ਵੱਜੇ ਸੀ, ਬਸ ਖੇਤੀ ਨੇ ਹੀ ਜਿਹੜਾ ਵਾ ਕਿ ਪੈਂਹਠ ਪਰਸੈਂਟ ਇਕੋਨਮੀ ਨੂੰ ਜਿਹੜਾ ਵਾ ਕਿ ਠੁੰਮਣਾ ਦੇ ਕੇ ਰੱਖਿਆ ਸੀ।
ਬੰਦ ਹੋ ਗਿਆ, ਖੇਤੀ ਦਾ ਕੰਮ ਚੱਲਦਾ ਰਿਹਾ। ਕੀ ਮੈਸੇਜ ਦੇਣਾ ਚਾਹੋਗੇ ਹੋਰ ਉਹਨਾਂ ਵੀਰਾਂ ਨੂੰ ਜਿਹੜੇ ਅੱਜ ਪੰਜਾਬ ਛੱਡ ਕੇ ਕਹਿ ਰਹੇ ਵੀ ਪੰਜਾਬ 'ਚ ਰੋਜ਼ਗਾਰ ਨਹੀਂ ਰਹਿ ਗਿਆ, ਅਸੀਂ ਵਿਦੇਸ਼ਾਂ ਵੱਲ ਜਾ ਰਹੇ ਹਾਂ, ਆਪਦਾ ਘਰ ਬੂਹਾ ਛੱਡ ਕੇ, ਮਾਂ ਪਿਓ ਰੋਂਦੇ ਕੁਰਲਾਉਂਦੇ ਛੱਡ ਕੇ ਵਿਦੇਸ਼ਾਂ ਵੱਲ ਰੁੱਖ ਕਰ ਰਹੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਇਹ ਜੀ ਇੱਕ ਮਜਬੂਰੀ ਆ ਬੱਚਿਆਂ ਨੂੰ ਬਾਹਰ ਘਲਾਉਣਾ। ਇੱਕ ਸਾਡਾ ਇੱਥੇ ਹਾਲਾਤ ਵੀ ਥੋੜ੍ਹੇ ਜਿਹੇ ਬੜੇ ਖਤਰਨਾਕ ਜੇ ਬਣ ਗਏ ਆ ਤੇ ਡਰ ਲੱਗਦਾ ਸੱਚ ਪੁੱਛੋ, ਭਾਵੇਂ ਧੀਆਂ ਵਾ ਤੇ ਭਾਵੇਂ ਪੁੱਤ ਆ, ਬੇਟੀਆਂ ਵੀ ਜਿਹੜੀਆਂ ਨਸ਼ੇ ਤੇ ਲੱਗੀ ਜਾ ਰਹੀਆਂ, ਜਿੱਦਾਂ ਆਪਾਂ ਅੱਜ ਕੱਲ੍ਹ ਵੀਡੀਓ ਵੇਖਦੇ ਆ। ਮੇਰਾ ਤੇ ਇਹੀ ਮੈਸੇਜ ਆ ਵੀਰ ਜੀ, ਤੜਕੇ ਉੱਠੋ, ਮਿਹਨਤ ਕਰੋ, ਮਿਹਨਤ ਇੱਥੇ ਵੀ ਬਹੁਤ ਆ, ਤੁਸੀਂ ਸਹਾਇਕ ਧੰਦੇ ਕਰੋ। ਜੇ ਤੁਹਾਡੇ ਕੋਲ ਥੋੜ੍ਹੀ ਥਾਂ ਵਾ, ਥੋੜ੍ਹੀ ਥਾਂ 'ਚ ਵੀ ਕੰਮ ਚਾਲੂ ਕਰਨ ਵਾਲੇ ਹੈਗੇ ਆ। ਬਾਕੀ ਅਸੀਂ ਇਹ ਇਸ ਕੰਮ ਦੀ ਵਰਮੀ ਕੰਪੋਸਟ ਦੀ ਟ੍ਰੇਨਿੰਗ ਫ੍ਰੀ ਦਿੰਦੇ ਆ। ਤੁਸੀਂ ਸਾਡੇ ਕੋਲ ਇੱਥੇ ਆਓ, ਤੁਸੀਂ ਸਾਡੇ ਫੋਨਾਂ ਨੰਬਰਾਂ ਤੇ ਵੀ ਰਾਬਤਾ ਕਾਇਮ ਕਰੋ। ਅਸੀਂ ਜਿੰਨਾ ਚਿਰ ਮਰਜ਼ੀ ਸਾਡੇ ਤੋਂ ਤੁਸੀਂ ਇਹਦੇ ਬਾਰੇ ਸਵਾਲ ਜਵਾਬ ਪੁੱਛੋ, ਅਸੀਂ ਤੁਹਾਡੀ ਚੰਗੀ ਤਰ੍ਹਾਂ ਜਿਹੜੀ ਆ ਕਿ ਜਾਣਕਾਰੀ ਤੁਹਾਨੂੰ ਇਹਦੇ ਬਾਰੇ ਦੇਵਾਂਗੇ। ਜੇ ਸਾਡੇ ਨਾਲ ਤੁਸੀਂ ਕੰਟੈਕਟ ਕਰਨਾ, ਸਾਡੇ ਨੰਬਰ ਆ ਅਠਾਨਵੇਂ ਸੱਤ ਉਣਹੱਤਰ ਚੌਂਹਠ ਨੌ ਸੌ ਪੈਂਹਠ, ਅਠਾਨਵੇਂ ਸੱਤ ਉਨੱਤੀ ਜ਼ੀਰੋ ਪਚਾਸੀ ਬਾਨਵੇਂ। ਡਾਕਟਰ ਮੁਖਤਾਰ ਸਿੰਘ ਜੀ ਇਸ ਵਕਤ ਉਹ ਬਾਹਰ ਨੇ ਤੇ ਇਹ ਜ਼ਿਆਦਾ ਉਹਨਾਂ ਦੀ ਪ੍ਰੇਰਨਾ ਸਦਕਾ ਹੀ ਅਸੀਂ ਇਹ ਬੂਟਾ ਸਾਡਾ ਵੱਧ ਫੁੱਲ ਰਿਹਾ ਵਾ। ਮਹਾਰਾਜ ਉਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਵੱਡੇ ਭਾਜੀ ਨੇ ਸਾਡੇ ਤੇ ਬਹੁਤ ਸਹਿਯੋਗ ਆ ਜੀ ਉਹਨਾਂ ਦਾ ਵੀ। ਬਾਕੀ ਤੁਹਾਡੇ ਵਰਗੇ ਭੈਣ ਭਰਾਵਾਂ ਦਾ ਜਿਹੜਾ ਤੁਸੀਂ ਆਉਂਦੇ ਜੇ, ਤੁਸੀਂ ਵੀ ਹੁਣ ਗਰਮੀ 'ਚ ਆਏ ਸਾਡੇ ਕੋਲ ਤੇ ਸਾਡੀ ਇਹ ਚੀਜ਼ ਨੂੰ ਤੁਸੀਂ ਰਿਕਾਰਡ ਕੀਤਾ ਤੇ ਘਰ ਘਰ ਤੱਕ ਪਹੁੰਚਾਉਣਾ ਜੀ।
ਜੀ ਬਿਲਕੁਲ, ਸਾਡੀ ਤੇ ਡਿਊਟੀ ਹੈ ਜੀ, ਇਹੀ ਤੇ ਡਿਊਟੀ ਨਿਭਾ ਰਹੇ
ਬਾਕੀ ਅਸੀਂ ਕਿਸਾਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਇਹਨਾਂ ਦੀ ਮਿਹਨਤ ਨੂੰ ਜਿਹੜਾ ਵਾ ਤੇ ਤੁਸੀਂ ਜਾਇਆ ਨਾ ਜਾਣ ਦਿਓ, ਇਹਨਾਂ ਦੀਆਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ, ਇਹਨਾਂ ਦੇ ਜਿਹੜਾ ਚੈਨਲ ਆ ਉਹਨੂੰ ਤੁਸੀਂ ਸਬਸਕ੍ਰਾਈਬ ਕਰੋ ਤੇ ਬਾਕੀ ਜਿਹੜਾ ਵਾ ਕਿ ਇਹਦੀ ਵੀਡੀਓ ਦਾ ਤੁਸੀਂ ਫਾਇਦਾ ਵੀ ਲਓ। ਕੰਮ ਤੁਸੀਂ ਚਾਲੂ ਕਰੋ, ਸਾਡੇ ਕੋਲ ਆਓ, ਇਹਦੇ ਬਾਰੇ ਜਾਣਕਾਰੀ ਲਓ, ਅਸੀਂ ਤੁਹਾਨੂੰ ਪੂਰੀ ਪੁਖਤਾ ਜਾਣਕਾਰੀ ਦੇਵਾਂਗੇ।
ਬਿਲਕੁਲ ਜੀ, ਆਪਣੇ ਰੋਜ਼ਾਨਾ ਧੰਦਿਆਂ ਦੇ ਨਾਲ ਸਾਨੂੰ ਸਰਕਾਰ ਵੱਲੋਂ ਦਿੱਤੇ ਗਏ ਸਹਾਇਕ ਧੰਦੇ ਵਾਸਤੇ ਜੋ ਟ੍ਰੇਨਿੰਗ ਦਿੱਤੀ ਜਾਂਦੀ ਹੈ, ਸਮੇਂ-ਸਮੇਂ ਦੇ ਸਿਰ ਕੈਂਪ ਲਗਾਏ ਜਾਂਦੇ ਆ, ਉਹਨਾਂ ਦੇ ਵਿੱਚ ਜਾ ਕੇ ਉਹਨਾਂ ਸਹਾਇਕ ਧੰਦਿਆਂ ਦੇ ਬਾਰੇ ਜਾਣਕਾਰੀ ਲੈਣੀ ਚਾਹੀਦੀ ਆ। ਹੋਰ ਕੰਮਾਂ ਦੇ ਨਾਲ ਸਾਨੂੰ ਸਹਾਇਕ ਧੰਦੇ ਅਪਣਾ ਕੇ ਅੱਗੇ ਵਧਣਾ ਚਾਹੀਦਾ ਹੈ। ਜਿੱਥੇ ਸਾਡਾ ਰੋਜ਼ਗਾਰ ਵਧੇਗਾ, ਉੱਥੇ ਕਈਆਂ ਨੌਜਵਾਨਾਂ ਨੂੰ ਅਸੀਂ ਰੋਜ਼ਗਾਰ ਵੀ ਦੇ ਸਕਦੇ ਹਾਂ। ਕੈਮਰਾਮੈਨ ਦੇ ਨਾਲ ਵਿਸ਼ਾਲ ਪੱਟੀ, ਤਰਨਤਾਰਨ।